ਆਈਪੀਸੀ ਦੀਆਂ 23 ਨਵੀਆਂ ਪਾਤੀਆਂ, ਬੀਐਨਐਸ ਬਸ ਇੰਨਾ ਹੀ ਬਦਲਾਅ ਕੀਤਾ ਹੈ। ਬਾਕੀ ਸਾਰੇ ਹੂਬਹੂ ਸ਼ਬਦ ਬ ਸ਼ਬਦ ਪੁਰਾਣੇ ਕਾਨੂੰਨ ਲਾਗੂ ਕੀਤੇ ਨੇ। ਇਹ ਜਿਹੜੇ ਨਵੇਂ ਪਾਏ ਨੇ, ਇਹੀ ਵਧੇਰੇ ਖਤਰਨਾਕ ਨੇ। ਇਹ ਤੋਂ ਬਿਨਾਂ ਸੀਆਰਪੀਸੀ ਨਾਂ ਦਾ ਕਾਨੂੰਨ ਹੈ, ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਵੀ ਜਿਹਦੇ ਵਿੱਚ ਇਹ ਦਰਜ ਆ ਵੀ ਕੀ ਪ੍ਰਕਿਰਿਆ ਕੀ ਹੋਊਗੀ, ਸਾਨੂੰ ਜਦੋਂ ਫੜ ਲਿਆ ਜਾਂ ਅਪੀਲਾਂ ਪਾਉਣ ਦੀ ਜਾਂ ਕੋਰਟਾਂ ਤੱਕ ਪਹੁੰਚਣ ਦੀ ਕੀ ਪ੍ਰਕਿਰਿਆ ਹੁੰਦੀ ਹੈ। ਉਹਦੇ ਵਿੱਚ 19 ਚੈਪਟਰ ਹੁੰਦੇ ਸੀ, 19 ਪਾਠ ਹੁੰਦੇ ਸੀ ਉਹਦੇ ਕੁੱਲ। ਉਹਦੇ ਵਿੱਚੋਂ ਵੀ ਨਹੀਂ ਬਦਲੇ, 18 ਦੇ 18 ਬਣੇ ਤਣੇ ਚੱਕ ਕੇ ਇਹਦੇ ਵਿੱਚ ਪਾਤੇ, ਸਿਰਫ ਇੱਕ ਪਾਠ ਦੇ ਵਿੱਚ ਬਦਲਾਅ ਕੀਤੇ ਨੇ। ਜਿਹੜੇ ਉਹ ਬਦਲਾਅ ਨੇ ਦੀ ਜੇਲ੍ਹ ਦੇ ਵਿੱਚ ਬੰਦ ਕਰ ਸਕਦੀ ਹੈ। ਹੁਣ ਇਸ ਕਾਨੂੰਨ ਨੂੰ ਮਾੜਾ ਜਿਹਾ ਫਰੋਲ ਕੇ ਦੇਖੋ ਵੀ ਇਹਦੇ ਤਹਿਤ ਬਣੂ ਕੌਣ। ਏਕਤਾ, ਅਖੰਡਤਾ, ਪ੍ਰਭੂ ਸੱਤੀਆਂ ਅਡਾਨੀਆਂ ਦੀ ਆਰਥਿਕ ਸੁਰੱਖਿਆ। ਜਦੋਂ ਅਸੀਂ ਕੱਲ੍ਹ ਨੂੰ ਟੋਲ ਪਲਾਜ਼ੇ ਰੋਕਾਂਗੇ, ਜਦੋਂ ਕੱਲ੍ਹ ਨੂੰ ਸੜਕਾਂ ਜਾਮ ਕਰਾਂਗੇ, ਜਦੋਂ ਫੇਰ ਦਿੱਲੀ ਦੇ ਬਾਰਡਰ ਤੇ ਜਾ ਕੇ ਬੈਠਾਂਗੇ, ਜਦੋਂ ਫੇਰ ਇੱਥੇ ਰੇਲਾਂ ਜਾਮ ਕਰਾਂਗੇ, ਜਦੋਂ ਇੱਥੇ ਹੋਰ ਹੜਤਾਲਾਂ ਕਰਾਂਗੇ ਫੈਕਟਰੀਆਂ ਦੇ ਵਿੱਚ, ਲਾਇਆ ਜਾਊਗਾ। ਤਾਂਹੀਓ ਆਰਥਿਕ ਸੁਰੱਖਿਆ ਸ਼ਬਦ ਆ ਜਿਹੜਾ ਉਹਦੇ ਵਿੱਚ ਵਾੜਿਆ ਗਿਆ, ਤਾਂ ਕਿ ਵੱਡੇ ਪੈਮਾਨੇ ਦੇ ਵਿੱਚ ਆਮ ਲੋਕ ਜਿਹੜੇ ਨਿੱਤ ਦਿਨ ਆਏ ਦਿਨ ਦੂਜੇ ਦਿਨ ਟੋਲ ਪਲਾਜ਼ੇ ਬੰਦ ਕਰਦੇ ਆ, ਖਾਸ ਤੌਰ ਤੇ ਪੰਜਾਬ ਦੇ ਵਿੱਚ, ਉਹਨਾਂ ਲੋਕਾਂ ਨੂੰ ਇਸ ਕਾਨੂੰਨ ਦੇ ਤਹਿਤ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ।
ਹੋਏ ਸੀਗੇ। ਉਹ ਵਕੀਲ ਜਿਨ੍ਹਾਂ ਨੇ ਲੋਕਾਂ ਨੂੰ ਇਨਸਾਫ ਦਿਵਾਉਣਾ ਸੀ, ਉਹ ਜੇਲ੍ਹਾਂ 'ਚ ਸਿੱਟੇ ਹੋਏ ਸੀ। ਜਦੋਂ ਲੋਕ ਖੜੇ ਹੋਏ, ਸ਼ੇਖ ਹਸੀਨਾ ਭੱਜੀ ਆ, ਉਹ ਤਾਂ ਜੇਲ੍ਹਾਂ ਤੋਂ ਬਾਹਰ ਆਏ। ਉਹ ਵਕੀਲਾਂ ਨੂੰ ਲੋਕਾਂ ਨੇ ਇਨਸਾਫ ਦਿਵਾਇਆ। ਇਸ ਕਰਕੇ ਨਿਰਣਾਇਕ ਤਾਕਤ ਲੋਕਾਂ ਦੀ ਲਹਿਰ ਹੁੰਦੀ, ਕੋਈ ਅਦਾਲਤ, ਕੋਈ ਕਾਨੂੰਨ, ਕੁਝ ਵੀ ਨਿਰਣਾਇਕ ਜਿਹੜਾ ਹੈਗਾ ਉਹ ਨਹੀਂ ਹੁੰਦਾ।
ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਐਨਆਈਏ ਦੀਆਂ ਰੇਡਾਂ ਬੰਦ ਕਰੋ! ਬੰਦ ਕਰੋ, ਬੰਦ ਕਰੋ! ਯੂਏਪੀਏ ਰੱਦ ਕਰੋ! ਰੱਦ ਕਰੋ, ਰੱਦ ਕਰੋ! ਕੇਂਦਰ ਦੀ ਫਾਸ਼ੀਵਾਦੀ ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਸਰਕਾਰਾਂ ਤੋਂ ਨਾ ਝਾਕ ਕਰੋ। ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਲੇ ਕਾਨੂੰਨਾਂ ਤਹਿਤ ਗ੍ਰਿਫਤਾਰ ਬੁੱਧੀਜੀਵੀਆਂ ਨੂੰ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ! ਸਾਰੇ ਪੋਲੀਟੀਕਲ ਪ੍ਰਿਜ਼ਨਰਸ ਨੂੰ ਰਿਹਾ ਕਰੋ!
ਦੇਖੋ, ਇਹ ਸੈਮੀਨਾਰ ਜਿਹੜਾ ਜਮਹੂਰੀ ਅਧਿਕਾਰ ਸਭਾ ਵੱਲੋਂ ਜਿਹੜੇ ਭਾਰਤ ਸਰਕਾਰ ਨੇ ਤਿੰਨ ਕਾਨੂੰਨ ਲਿਆਂਦੇ ਆ, ਆਈਪੀਸੀ, ਸੀਆਰਪੀਸੀ ਔਰ ਇੰਡੀਅਨ ਐਵੀਡੈਂਸ ਐਕਟ ਨੂੰ ਖਤਮ ਕਰਕੇ ਤਿੰਨ ਨਵੇਂ ਕਾਨੂੰਨ ਲਿਆਂਦੇ ਆ, ਜਿਹੜੇ ਕਿ ਪਹਿਲਾਂ ਨਾਲੋਂ ਵੀ ਖਤਰਨਾਕ ਹੈਗੇ ਆ। ਹੁਣ ਜਿਹੜਾ ਨਵਾਂ ਕਾਨੂੰਨ ਬੀਐਨਐਸ ਆਇਆ, ਉਹਦੀ ਜਿਹੜਾ ਸੈਕਸ਼ਨ 113, ਉਹਦੇ ਤਹਿਤ ਹਰ ਉਸ ਅੰਦੋਲਨ ਨੂੰ ਟੈਰਰਿਸਟ ਐਕਟੀਵਿਟੀ 'ਚ ਲੈ ਆਂਦਾ ਗਿਆ ਜਿਹੜਾ ਕਿ ਜ਼ਰੂਰੀ ਸੇਵਾਵਾਂ ਦੇ ਵਿੱਚ ਰੁਕਾਵਟ ਪਾਉਂਦਾ ਹੈਗਾ, ਔਰ ਉਸ ਅੰਦੋਲਨ ਦੀ ਮਦਦ ਕਰਨ ਵਾਲੇ ਵੀ ਸਾਰੇ ਟੈਰਰਿਸਟ ਗਿਣੇ ਜਾਣਗੇ। ਕਿ ਮੰਨ ਲਓ ਕਿਸਾਨਾਂ ਦਾ ਕੋਈ ਮੰਗ ਮਸਲਾ ਨਹੀਂ ਕੇਂਦਰ ਹੱਲ ਕਰ ਰਹੀ, ਅਸੀਂ ਟ੍ਰੇਨਾਂ ਰੋਕਤੀਆਂ, ਉਹ ਜ਼ਰੂਰੀ ਸੇਵਾਵਾਂ ਚ ਆਉਂਦੀਆਂ ਨੇ, ਤੇ ਉਹਨਾਂ ਨੂੰ ਰੋਕਣ ਦਾ ਜੇ ਹੈਗਾ, ਜੇ ਟੈਰਰਿਸਟ ਐਕਟੀਵਿਟੀ 'ਚ ਹੁੰਦਾ, ਜੇ ਕੋਈ ਜਥੇਬੰਦੀ ਦੀ ਆਰਥਿਕ ਮਦਦ ਕਰਦਾ, ਉਹ ਟੈਰਰਿਸਟ ਐਕਟੀਵਿਟੀ 'ਚ ਲੈ ਆਂਦਾ। ਤੇ ਇਹਦੇ ਤੋਂ ਗੱਲ ਸਾਫ਼ ਆ, ਫਿਰ ਡੈਮੋਕ੍ਰੇਸੀ ਕਿੱਥੇ ਹੈਗੀ ਆ? ਇਹ ਤਾਂ ਇੱਕ ਡੰਡੇ ਦਾ ਰਾਜ ਹੋ ਗਿਆ। ਇੱਥੇ ਕਿਸਾਨ ਮਜ਼ਦੂਰ ਪਰੇਸ਼ਾਨ ਨੇ, ਮਜ਼ਦੂਰ ਪਰੇਸ਼ਾਨ ਨੇ, ਇੱਥੋਂ ਦਾ ਦੁਕਾਨਦਾਰ, ਇੱਥੋਂ ਦਾ ਛੋਟਾ ਵਪਾਰੀ, ਇੱਥੋਂ ਦਾ ਬੇਰੁਜ਼ਗਾਰ, ਕਿਤੇ ਨਾ ਕਿਤੇ ਤਾਂ ਅੰਦੋਲਨ ਦੇ ਰਸਤੇ ਪੈਂਦੇ ਹੈਗੇ। ਤੋ ਇਸ ਕਰਕੇ ਇਹ ਬੜਾ ਜਿਹੜਾ ਖਤਰਨਾਕ ਜਿਹੜੀ ਧਾਰਾ ਉਹਦੇ 'ਚ ਪਾਈ ਗਈ ਹੈਗੀ ਆ, ਤੋ ਸਾਡਾ ਵਿਰੋਧ ਇਸ ਗੱਲ ਕਰਕੇ ਆ। ਦੂਸਰਾ, ਦੇਸ਼ ਧਰੋਹ ਖਤਮ ਕਰਕੇ ਉਸ ਤੋਂ ਖਤਰਨਾਕ ਕਾਨੂੰਨ ਜਿਹੜਾ ਹੈਗਾ ਉਹ ਰਾਜ ਧਰੋਹ ਲੈ ਆਂਦਾ ਹੈਗਾ ਆਰਟੀਕਲ 152 ਦੇ ਤਹਿਤ ਕਿ ਤੁਹਾਡੀ ਕੋਈ ਵੀ ਲਿਖਤ, ਤੁਸੀਂ ਆਪਣੇ ਆਰਟੀਕਲ ਕਰਕੇ ਵੀ, ਕੋਈ ਲਿਖਤ ਕਰਕੇ, ਕੋਈ ਭਾਸ਼ਣ ਕਰਕੇ ਵੀ ਤੁਹਾਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਆ। ਤੇ ਫਿਰ ਵਿਚਾਰਾਂ ਦਾ ਪ੍ਰਗਟਾਵਾ ਕਿੱਧਰ ਗਿਆ? ਜੇ ਕਿਸੇ ਵਿਚਾਰ ਨਾਲ ਸਰਕਾਰ ਸਹਿਮਤ ਨਹੀਂ, ਤੁਸੀਂ ਮੈਂ ਵਿਚਾਰ ਕਰਦੇ ਹੋ, ਤੁਸੀਂ ਮੇਰੇ ਵਿਚਾਰ ਨਾਲ ਸਹਿਮਤ ਨਹੀਂ, ਤੁਸੀਂ ਆਪਣਾ ਵਿਚਾਰ ਰੱਖ ਸਕਦੇ ਹੋ, ਜਿਹੜਾ ਵਿਚਾਰ ਲੋਕਾਂ ਨੂੰ ਠੀਕ ਲੱਗੇਗਾ ਉਹ ਅਪਣਾ ਲੈਣਗੇ, ਪਰ ਸਿਰਫ ਬੋਲਣ ਦੇ ਆਧਾਰ ਤੇ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਦੀਆਂ ਧਾਰਾਵਾਂ ਲਿਆਉਣੀਆਂ ਬਿਲਕੁਲ ਖਤਰਨਾਕ ਹੈਗਾ। ਇਸੇ ਤਰ੍ਹਾਂ ਕਿਸੇ ਇਲਾਕੇ ਦੇ ਵਿੱਚ ਇਹ ਕਹਤਾ ਕਿ ਪੁਲਿਸ ਦਾ ਹੁਕਮ ਦੀ ਤੁਸੀਂ ਮਨਾਹੀ ਦੀ ਉਲੰਘਣਾ ਨਹੀਂ ਕਰ ਸਕਦੇ। ਮੰਨ ਲਓ ਤੁਸੀਂ ਕੋਈ ਅੰਦੋਲਨ ਕਰਨਾ, ਪੁਲਿਸ ਨੇ ਮੁਨਿਆਦੀ ਕਰਾਤੀ ਵੀ ਕੋਈ ਵੀ ਉੱਥੇ ਨਹੀਂ ਜਾਊਗਾ, ਇਹਦਾ ਮਤਲਬ ਇਹ ਤਾਂ ਲੋਕਾਂ ਦਾ ਹੱਕ ਮਾਰਿਆ ਗਿਆ, ਤੇ ਜਿਹੜਾ ਉਸ ਪੁਲਿਸ ਦੇ ਹੁਕਮ ਦੀ ਉਲੰਘਣਾ ਕਰੂਗਾ ਉਹਨੂੰ ਪੁਲਿਸ ਜਿਹੜਾ ਹੈਗਾ ਉਹ ਡਿਟੇਨ ਕਰ ਸਕਦੀ ਹੈਗੀ ਆ। ਤੋ ਇਸ ਪੱਧਰ ਤੱਕ ਜਿਹੜੇ ਖਤਰਨਾਕ ਕਾਨੂੰਨ ਨੇ, ਜਿਸ ਕਰਕੇ ਅਸੀਂ ਇਹ ਜਿਹੜਾ BNS, BNSSS ਤੇ ਇਹ ਇਸ ਤਰ੍ਹਾਂ ਦੇ ਕਾਨੂੰਨ ਜਿਹੜੇ ਤਿੰਨੋਂ ਲਿਆਂਦੇ ਹੈਗੇ ਆ, ਸੰਸਕ੍ਰਿਤ ਉਹਨਾਂ ਦਾ ਨਾਮ ਰੱਖਿਆ ਗਿਆ ਹੈਗਾ, ਤੋ ਉਹਨਾਂ ਦਾ ਅਸੀਂ ਵਿਰੋਧ ਕਰਦੇ ਕਿ ਤਿੰਨੋਂ ਕਾਨੂੰਨ ਜਿਹੜੇ ਹੈਗੇ ਆ ਉਹ ਰੱਦ ਹੋਣੇ ਚਾਹੀਦੇ ਆ। ਅਸਲ ਦੇ ਵਿੱਚ ਇਹ ਕਾਨੂੰਨ ਮੁਲਕ ਦੀ ਰਾਖੀ ਲਈ ਨਹੀਂ, ਕਾਰਪੋਰੇਟ ਦੀ ਰਾਖੀ ਲਈ ਆ, ਔਰ ਲੋਕ ਜਿਹੜੇ ਪਰੇਸ਼ਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ, ਉਹਨਾਂ ਨੂੰ ਦਬਾਉਣ ਦੇ ਲਈ ਲਿਆਂਦੇ ਗਏ।
ਇੱਥੇ ਮੋਗੇ ਦੇ ਵਿੱਚ ਇੱਕ ਕਨਵੈਨਸ਼ਨ ਰੱਖੀ ਗਈ ਹੈ, ਜਮਹੂਰੀ ਅਧਿਕਾਰ ਸਭਾ, ਤਾਰਸ਼ੀ ਸੁਸਾਇਟੀ ਤੇ ਹੋਰ ਜਿਹੜੀਆਂ ਵੀ ਜਥੇਬੰਦੀਆਂ ਨੇ, ਕਿਸਾਨ ਮਜ਼ਦੂਰ ਜਥੇਬੰਦੀਆਂ। ਸਰਕਾਰ ਵੱਲੋਂ ਤਿੰਨ ਨਵੇਂ ਫੌਜਦਾਰੀ ਕਾਨੂੰਨ ਲਿਆਂਦੇ ਗਏ ਨੇ, 1 ਜੁਲਾਈ 2024 ਤੋਂ ਲਾਗੂ ਕੀਤੇ ਨੇ। ਉਹਦੇ ਵਿਰੋਧ ਦੇ ਵਿੱਚ ਅੱਜ ਲੋਕ ਇਕੱਠੇ ਹੋਏ ਆ। ਮਤਲਬ ਇਹਦਾ ਵਿਰੋਧ ਇਸ ਕਰਕੇ ਕੀਤਾ ਜਾ ਰਿਹਾ ਵੀ ਸਰਕਾਰ ਜਿਹੜੀ ਪਹਿਲਾਂ ਕਾਲੇ ਕਾਨੂੰਨ ਲਿਆਉਂਦੀ ਰਹੀ UAPA ਦੇ ਤਹਿਤ, ਟਾਡਾ ਪੋਟਾ ਵਰਗੇ ਕਾਨੂੰਨ ਸਰਕਾਰ ਨੇ ਸਮੇਂ-ਸਮੇਂ ਤੇ ਲਾਗੂ ਕੀਤੇ ਨੇ, ਜਿਹਦੇ ਤਹਿਤ ਬਹੁਤ ਸਾਰੇ ਲੋਕ ਨੇ ਬਿਨਾਂ ਮੁਕੱਦਮੇ ਚਲਾਏ ਅੱਜ ਵੀ ਉਹ ਜੇਲ੍ਹਾਂ ਦੇ ਅੰਦਰ ਨੇ। ਭੀਮਾ ਕੋਰੇਗਾਂਵ ਦੇ ਤਹਿਤ ਜਾਂ ਜਿਹੜਾ ਨਾਗਰਿਕਤਾ ਸੋਧ ਕਾਨੂੰਨ ਲਿਆਂਦਾ ਸੀ ਉਹਦੇ ਤਹਿਤ ਅੱਜ ਜੇਲ੍ਹਾਂ 'ਚ ਬੰਦ ਨੇ, ਤੇ ਹੁਣ ਨਵੀਆਂ NIA ਦੀਆਂ ਰੇਡਾਂ ਵੀ ਪੰਜਾਬ 'ਚ ਦੇਖਣ ਨੂੰ ਮਿਲਦੀਆਂ। ਇਹ ਸਾਰੀਆਂ ਜਿਹੜੀਆਂ ਨੇ ਇਹਨਾਂ ਦੀ ਲਗਾਤਾਰਤਾ ਦੇ ਵਿੱਚ ਸਰਕਾਰ ਨਵੇਂ ਕਾਨੂੰਨ ਵੀ ਲੈ ਕੇ ਆਈ ਹੈ, ਜਿਹਦੇ ਤਹਿਤ ਹੁਣ ਜੇ ਤੁਸੀਂ ਮੰਨ ਲਓ ਧਰਨਾ ਪ੍ਰਦਰਸ਼ਨ ਕਰਦੇ ਹੋ, ਜੇ ਕਿਸੇ ਤਰ੍ਹਾਂ ਦੇ ਭਾਸ਼ਣ ਵੀ ਦਿੰਦੇ ਹੋ, ਤਾਂ ਵੀ ਤੁਹਾਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਸਕਦਾ। ਜੇ ਕਿਸੇ ਸਰਕਾਰੀ ਕੋਈ ਅਧਿਕਾਰੀ ਹੈ ਉਹਦੇ ਹੁਕਮ ਦੀ ਉਲੰਘਣਾ ਕਰਦੇ ਹੋ ਤਾਂ ਵੀ ਤੁਹਾਨੂੰ ਡਿਟੇਨ ਕੀਤਾ ਜਾ ਸਕਦਾ। ਜੇ ਮਤਲਬ ਤੁਹਾਡੀ ਗ੍ਰਿਫਤਾਰੀ ਹੁੰਦੀ ਹੈ ਤਾਂ ਤੁਹਾਨੂੰ ਹੱਥਕੜੀਆਂ ਲਾਉਣ ਦੀਆਂ ਪਾਵਰਾਂ ਜਿਹੜੀਆਂ ਉਹ ਦੇ ਦਿੱਤੀਆਂ ਗਈਆਂ ਨੇ।
ਜੇ ਮੰਨ ਲਓ ਕੋਈ ਬੰਦਾ ਹੈ ਜਿਹੜਾ ਕੋਈ FIR ਦਰਜ ਕਰਾਉਣ ਜਾਂਦਾ ਹੈ ਤੇ ਉਸ ਅਪਰਾਧ ਦੀ ਸਜ਼ਾ 3 ਤੋਂ 7 ਸਾਲ ਹੈ, ਤਾਂ ਉਹ ਪੁਲਿਸ ਦੀ ਮਰਜ਼ੀ ਬਣਾਤੀ ਵੀ ਉਹ FIR ਦਰਜ ਕਰੇ ਜਾਂ ਨਾ ਕਰੇ। ਪੁਲਿਸ ਆ ਜਿਹੜਾ ਜਦੋਂ ਟੌਰਚਰ ਕਰਦੀ ਹੈ, ਜੇ ਕਿਸੇ ਬੰਦੇ ਦੀ ਮੌਤ ਹੋ ਜਾਂਦੀ ਹੈ, ਬਲਾਤਕਾਰ ਹੁੰਦਾ ਹੈ, ਉਹਦੀ ਅੱਗੇ ਜਾਂਚ ਜੁਡੀਸ਼ੀਅਲ ਮੈਜਿਸਟ੍ਰੇਟ ਕਰਦਾ ਸੀ। ਹੁਣ ਉਹ ਕੋਈ ਵੀ ਐਗਜ਼ੈਕਟਿਵ ਮੈਜਿਸਟ੍ਰੇਟ, ਤਹਿਸੀਲਦਾਰ, ਨਾਇਬ ਤਹਿਸੀਲਦਾਰ, SDM, ਉਹ ਕੋਈ ਵੀ ਕਰ ਸਕਦਾ। ਇਹੋ ਜਿਹੀਆਂ ਸੋਧਾਂ ਦੇ ਨਾਲ, ਜਾਂ ਜਿਵੇਂ ਇੱਕ ਹੋਰ ਵੱਡੀ ਸੋਧ ਹੈ ਵੀ ਜਿਹੜੇ UAPA ਦੇ ਵਿੱਚ ਅੱਤਵਾਦ ਦੀ ਪਰਿਭਾਸ਼ਾ ਹੈ, ਉਹ ਸਰਕਾਰ ਨੇ ਨਵੇਂ ਕਾਨੂੰਨਾਂ ਦੇ ਵਿੱਚ ਦਰਜ ਕਰਤੀ 113 ਦੇ ਵਿੱਚ। ਦੇਸ਼ ਧਰੋਹ ਦੀ ਖਤਮ ਕਰਨ ਦੀ ਗੱਲ ਅਮਿਤ ਸ਼ਾਹ ਕਰ ਰਿਹਾ ਹੈ, ਉਹ ਵੀ 152 ਦੇ ਵਿੱਚ ਦੇਸ਼ ਧਰੋਹ ਨਵੇਂ ਹੋਰ ਦੰਦ ਤਿੱਖੇ ਕਰਕੇ ਲਿਆਂਦਾ ਗਿਆ। ਇਹ ਅਸੀਂ ਜੇ ਦੇਖੀਏ, ਇਹ ਅੱਤਵਾਦੀਆਂ ਦੇ ਵਿਰੁੱਧ ਸੇਧਤ ਨਹੀਂ, ਇਹ ਅਪਰਾਧੀਆਂ ਦੇ ਵਿਰੁੱਧ ਸੇਧਤ ਨਹੀਂ। ਇਹ ਕਾਨੂੰਨਾਂ ਦੇ ਵਿੱਚ ਸੋਧਾਂ ਇਸ ਕਰਕੇ ਕੀਤੀਆਂ ਗਈਆਂ ਤਾਂ ਕਿ ਜਿਹੜੇ ਲੋਕਾਂ ਦਾ ਵਿਰੋਧ ਉੱਠ ਰਿਹਾ, ਅੱਜ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਲੋਕ ਬੋਲ ਰਹੇ ਨੇ, ਉਹਨਾਂ ਆਵਾਜ਼ਾਂ ਨੂੰ ਬੰਦ ਕੀਤਾ ਜਾ ਸਕੇ ਤੇ ਉਹਨਾਂ ਚੋਂ ਵੱਧ ਤੋਂ ਵੱਧ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਸਕੇ, ਜੇਲ੍ਹਾਂ ਦੇ ਪਿੱਛੇ ਸੁੱਟਿਆ ਜਾ ਸਕੇ। ਇਸ ਕਰਕੇ ਇਹਦਾ ਵਿਰੋਧ ਕਰਨ ਲਈ ਅੱਜ ਇੱਥੇ ਮੋਗੇ ਸ਼ਹਿਰ ਦੇ ਲੋਕ ਨੇ, ਜਿਹੜੇ ਮੋਗੇ ਜ਼ਿਲ੍ਹੇ ਦੇ ਲੋਕ ਨੇ, ਉਹ ਵੱਖ-ਵੱਖ ਥਾਵਾਂ ਤੋਂ ਇੱਥੇ ਪਹੁੰਚੇ। ਬਿਲਕੁਲ, ਅੱਜ ਇੱਥੇ ਫੈਸਲਾ ਕੀਤਾ ਗਿਆ ਵੀ ਅਸੀਂ ਇਹਨਾਂ ਕਾਨੂੰਨਾਂ ਦੇ ਵਿਰੁੱਧ ਆਵਾਜ਼ ਬੁਲੰਦ ਕਰਦੇ ਹੋਏ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਤੇ ਨਾ ਸਿਰਫ ਇਹ ਤਿੰਨ ਕਾਨੂੰਨ, ਸਗੋਂ ਜਿਹੜੀਆਂ UAPA ਵਰਗੇ ਹੋਰ ਕਾਨੂੰਨ ਨੇ, ਉਹਨਾਂ ਨੂੰ ਵਾਪਸ ਕਰਾਵਾਂਗੇ। ਨਾਲ ਦੀ ਨਾਲ ਜਿਹੜਾ ਅਰੁੰਧਤੀ ਰੋਏ ਤੇ ਪ੍ਰੋਫੈਸਰ ਸ਼ੌਕਤ ਹੁਸੈਨ ਨੇ, ਉਹਨਾਂ ਉੱਤੇ 10 ਸਾਲ ਪੁਰਾਣੇ ਮੁਕੱਦਮੇ, 14 ਸਾਲ ਪੁਰਾਣੇ ਜਿਹੜੇ ਕੋਈ ਭਾਸ਼ਣ ਹੈ, ਉਹਦੇ ਦਮ ਤੇ ਜਿਹੜੇ UAPA ਦੇ ਤਹਿਤ ਮੁਕੱਦਮੇ ਦਰਜ ਕੀਤੇ ਨੇ, ਉਹਨੂੰ ਵਾਪਸ ਕਰਾਉਣ ਦੇ ਲਈ ਵੀ ਅਹਿਦ ਅੱਜ ਇੱਥੇ ਲੋਕਾਂ ਨੂੰ। ਇੱਥੇ ਹੀ ਜਮਹੂਰੀ ਅਧਿਕਾਰ ਸਭਾ ਹੈ, ਤਰਕਸ਼ੀਲ ਸੁਸਾਇਟੀ ਹੈ, ਇੱਥੇ ਕਿਰਤੀ ਕਿਸਾਨ ਯੂਨੀਅਨ ਹੈ, BKU ਏਕਤਾ ਉਗਰਾਹਾਂ ਹੈ ਤੇ ਕੁਝ ਮਜ਼ਦੂਰ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਨੇ, ਜਿਹੜੀਆਂ ਅੱਜ ਇੱਥੇ ਸੰਘਰਸ਼ ਦੇ ਵਿੱਚ ਸ਼ਾਮਲ ਨੇ। ਮੈਂ ਜਮਹੂਰੀ ਅਧਿਕਾਰ ਸਭਾ ਦੀ ਸੂਬਾ ਕਮੇਟੀ ਮੈਂਬਰ ਹਾਂ ਤੇ ਮੈਂ ਵੈਸੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਐਡਵੋਕੇਟ ਦੇ ਬਤੌਰ ਕੰਮ ਵੀ ਕਰ ਰਹੀ ਹਾਂ।